ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਵੀਡੀਓ ਪਿੰਡ ਹਰੀਨੋ ਚੋਂ ਹੀ ਬਣਾ ਰਹੇ ਆ ਜੀ। ਸਵੇਰ ਸਵੇਰ ਅੱਜ ਪਿੰਡ ਤੇ ਹੀ ਆ, ਦੋ ਚਾਰ ਕੇਸ ਜਿਹੜੇ ਰਹਿੰਦੇ ਸੀ ਆ ਬਾਈ ਦੇ ਦੋ ਪਸ਼ੂ ਚੈੱਕ ਕੀਤੇ ਆ ਜੀ ਅੱਜ। ਆ ਝੋਟੀ ਦੋ ਮਹੀਨਿਆਂ ਦੀ ਗੱਭਣ ਆ ਜੀ। ਇਹ ਇੱਕੇ ਟੀਕੇ ਤੇ ਝੋਟੀ ਗੱਭ ਹੋ ਜਾਂਦੀ ਹੈ, ਕਿਉਂ ਸਿਹਤ ਵੱਲੋਂ ਹੈਲਥ ਵੱਲੋਂ ਝੋਟੀ ਵਧੀਆ। ਤੇ ਪਿਛਲੀ ਵਾਰੀ ਵੀ ਇਹਦੇ ਆਹ ਸੀਮਨ ਲਾਇਆ ਸੀਗਾ ਜੀ। ਤੇ ਤੀਜੇ ਸੂਈ ਹੈ ਕਾਕੇ ਕਿ ਦੂਜੇ ਆ?
ਇਹ ਦੂਜੇ ਸੂਏ।
ਦੂਜੇ ਆ। ਉਹ ਕੱਟੀ ਮੈਨੂੰ ਲੱਗਦਾ ਆਪਣੀ ਦੂਜੀ ਮੱਝ ਦੀ ਆ ਨਾ?
ਇਹ ਤੀਜੇ ਸੂਏ ਸੂਣਾ। ਹਾਂ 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 ਦੋ ਸੂਏ ਸੂਏ।
ਤੀਜੇ ਸੂਏ ਐਤਕੀ ਸੂਊਗੀ ਤੇ ਫਿਰ ਦੂਈ ਸੂਪੀ ਉਹ ਵੀ ਇਹਦੀ ਆ।
ਉਹ ਵੱਡੀ ਵੀ ਇਸੇ ਦੀ ਆ।
ਹਾਂ ਹਾਂ, ਤੀਜੇ ਸੂਏ ਸੂਗੀ, ਪਰ ਐ ਲੱਗਦੀ ਨਹੀਂ ਝੋਟੀ ਦੀ ਬਾਈ ਦੀ ਮਨ। ਇਹ ਬਾਈ ਨਾ ਮੱਝਾਂ 'ਚ ਥੋੜਾ ਜਿਹਾ ਜ਼ਿਆਦਾ ਧਿਆਨ ਹੈ ਇਹਦਾ, ਕਹਿੰਦਾ ਵੀ ਗਾਂ ਆਪਾਂ ਵੇਚ ਦੇਣੀ ਆ। ਡਾਕਟਰ ਮੈਨੂੰ ਕਹਿੰਦਾ ਵੀ ਗਾਵਾਂ 'ਚ ਕੋਈ ਫਾਇਦਾ ਨਹੀਂ, ਤੇ ਮੈਂ ਬਾਈ ਨੂੰ ਦੱਸਿਆ ਵੀ ਗਾਵਾਂ 'ਚ ਐਂ ਤਾਂ ਨਹੀਂ ਫਾਇਦਾ ਬਈ। ਗਾਂ ਬਾਈ ਦੀ ਸਿਹਤ ਵੇਖੋ, ਇਹ ਖਾਲੀ ਆ, ਅੱਜ ਚੈੱਕ ਕੀਤੀ ਆ। ਇਹਦੀ ਹੈਲਥ ਵੇਖੋ ਤੁਸੀਂ। ਇਹ ਥੋੜਾ ਜਿਹਾ ਗਾਵਾਂ ਲਈ ਵੀ ਜਿਵੇਂ ਆਪਾਂ ਨਾਰਮਲ ਸੇਵਾ ਤੇ ਮੱਝਾਂ ਦਾ ਪਲੀ ਜਾਂਦੀਆਂ ਜੀ, ਪਰ ਜਿਹੜਾ ਗਾਵਾਂ ਵਾਲਾ ਸਿਸਟਮ ਆ ਨਾ, ਇਹਨਾਂ ਨੂੰ ਤੁਹਾਨੂੰ ਪਤਾ ਵੀ ਦੁੱਧ ਦੇ ਹਿਸਾਬ ਨਾਲ ਪਾਊਡਰ, ਐਨਰਜੀ ਬੂਸਟਰ ਵੀ ਚਾਹੀਦਾ, ਮਿਨਰਲ ਮਿਕਸਚਰ ਵੀ ਰੈਗੂਲਰ ਚਾਹੀਦਾ, ਠੀਕ ਹੈ। ਤੇ ਬਾਈ ਇਹ ਗਾਂ ਦੇ ਮੈਨੂੰ ਲੱਗਦਾ ਦੋ ਵਾਰੀ ਨਹੀਂ ਰਹੀ ਤੇ ਅੱਕਿਆ ਪਿਆ, ਮੈਨੂੰ ਕਹਿੰਦਾ ਵੀ ਯਾਰ ਆਪਾਂ ਵੇਚ ਦੇਣੀ ਆ, ਗਾਂ ਰੱਖਣੀ ਨਹੀਂਗੀ। ਵੀ ਇਹਨੂੰ ਮੈਂ ਦੱਸਿਆ, ਮੈਂ ਕਿਹਾ ਵੀ ਜੇ ਗਾਵਾਂ ਐਂ ਹੀ ਸਾਂਭਣੀਆਂ ਫਿਰ ਤਾਂ ਕੋਈ ਫਾਇਦਾ ਨਹੀਂਗਾ। ਮੈਂ ਹਰੇਕ ਨੂੰ ਹੀ ਕਹਿੰਦਾ ਬਾਈ ਵੀ ਗਾਵਾਂ ਨਾਲ ਮੱਝਾਂ ਦਾ ਮੇਲ ਹੈ ਨਹੀਂਗਾ। ਦੇਖੋ ਮੱਝ ਦੀ ਸਿਹਤ ਤੇ ਗਾਂ ਦੀ ਸਿਹਤ ਵੇਖੋ। ਖੇਤ 'ਚ ਬਾਈ ਬੈਠਾ, ਪਾਣੀ ਪੂਣੀ ਵਧੀਆ ਹੈ, ਕੋਈ ਪਾਣੀ ਵਾਲੀ ਦਿੱਕਤ ਨਹੀਂ, ਪਰ ਗਾਂ ਤੁਹਾਨੂੰ ਪਤਾ ਜੇ ਕੇਰਾਂ ਟੁੱਟ ਜੇ। ਹੁਣ ਜਦੋਂ ਇਹਦਾ ਬੋਡੀ weight ਹੀ ਪੂਰਾ ਨਹੀਂਗਾ ਤੇ ਇਹਨੇ ਗੱਭਣ ਨਹੀਂ ਹੋਣਾਗਾ। ਇਹ ਬਾਈ ਨੂੰ ਮੈਂ ਦੱਸਿਆ। ਤੇ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ ਕਾਕੇ?
ਇਹਨੂੰ ਸਾਲ ਹੀ ਹੋ ਚੱਲਿਆ।
ਤੇ ਅੱਗੇ ਵੀ ਇੱਕ ਗਾਂ ਮੈਨੂੰ ਲੱਗਦਾ ਆਪਾਂ ਫੜਾਈ ਆ, ਉਹ ਛੱਡਤੀ ਸੀ।
ਹਾਂ, ਉਹ ਛੱਡਤੀ ਛੱਡਤੀ ਸੀ ਉਹ।
ਵੇਖ ਲਓ ਬਾਈ ਨੇ, ਉਹਦੀ ਸਿਹਤ ਇਦੂ ਵੀ ਮਾੜੀ ਸੀ ਜੀ, ਬਹੁਤ ਡਾਊਨ ਹੋ ਗਈ ਸੀ।
ਉਹ ਰਹੀ ਨਹੀਂ, ਇੱਕ ਸੂਆ ਹੀ ਸੂਈ ਸੀ ਉਹ।
ਤੇ ਇਹ ਮੰਨ ਇਹਦਾ ਕਹਿਣਾ ਇਹ ਹੈ ਵੀ ਯਾਰ ਆਪਾਂ ਨੂੰ ਗਾਵਾਂ 'ਚ ਫਾਇਦਾ ਨਹੀਂ ਕਹਿੰਦਾ।
ਹਾਂ, ਉਹ ਗਾਂ ਦੀ ਵੱਛੀ ਹੈ ਨਾ ਇਹ। ਇੱਕ ਵਾਰੀ ਸੂਈ ਸੀ ਆਪਣੇ ਕੋਲ, ਉਦੋਂ ਬਾਅਦ ਛੱਡਤੀ ਆਪਾਂ।
ਹਾਂ, ਅੱਛਾ ਛੱਡਤੀ, ਠੀਕ ਆ ਵੀ।
ਛੱਡਤੀ ਸੀ, ਹਾਂ। ਰਹੀ ਨਹੀਂ, ਦਵਾਈਆਂ ਦਵਾਈਆਂ ਵੀ ਦਿੱਤੀਆਂ।
ਉਹੀ ਹੈ ਨਾ, ਸਿਹਤ ਵੱਲੋਂ ਜਦੋਂ ਦਿੱਕਤ ਰਹੂਗੀ ਨਾ ਜੀ ਪਸ਼ੂ 'ਚ, ਉਹ ਉਹ ਵੀ ਬਹੁਤ ਬੁਰਾ ਹਾਲ ਸੀ ਉਹਦੀ ਸਿਹਤ ਦਾ ਵੀ, ਬਹੁਤ ਲਿੱਸੀ ਸੀ ਗਾਂ।
ਹਾਂ, ਬਸ ਉਹ ਹਾਂ ਹੋ ਗਈ ਸੀ ਉਹ ਨਾ, ਕੋਈ ਅੰਦਰ ਲੀਵਰ ਲੂਵਰ ਚ ਨੁਕਸ ਪੈ ਗਿਆ ਸੀ ਉਹਦੇ।
ਹਾਂ, ਬਹੁਤ ਲਿੱਸੀ ਸੀ ਗਾਂ ਉਹ। ਹਾਂ, ਬਹੁਤ ਲਿੱਸੀ ਸੀ ਗਾਂ। ਤੇ ਆਹ ਵੀ ਬਾਈ ਦੀ ਹੁਣ ਗਾਂ ਦੀ ਸਿਹਤ ਨਹੀਂ ਵਧੀਆ, ਪਰ ਇਹਨੂੰ ਮੈਂ ਕਿਹਾ, ਮੈਂ ਕਿਹਾ ਵੀ ਕੋਈ ਚੱਕਰ ਨਹੀਂ ਗਾ, ਐਡੀ ਟੈਨਸ਼ਨ ਨਹੀਂ ਕੋਈ। ਅੱਜ ਇਹਨੂੰ ਪਾਊਡਰ ਲੈ ਕੇ ਦਿੱਤਾ ਤੇ ਆਇਰਨ ਟੌਨਕ ਦੇਵਾਂਗੇ ਗਾਂ ਨੂੰ ਜੀ। ਬਾਕੀ ਮੋਕ ਮਾਕ ਇਹਨਾਂ ਨੂੰ ਲੱਗੀ ਰਹਿੰਦੀ ਆ, ਥੋੜ੍ਹੀ ਜਿਹੀ ਦਿੱਕਤ ਹੈਗੀ ਆ ਵੀ ਗਾਵਾਂ ਦਾ ਥੋੜ੍ਹਾ ਜਿਹਾ ਮੇਨਟੇਨ ਦਾ ਫਰਕ ਆ ਬਾਈ ਦਾ। ਤੇ ਆਹ ਵਹਿੜ ਚੰਗੀ ਆ, ਊਂ ਇਹਦੀ ਵੱਛੀ ਆ ਇਹ, ਆਪਾਂ ਹੀ ਸੀਮਨ ਲਾਇਆ ਸੀ ਪਹਿਲੇ, ਇੱਕੇ ਸੀਮਨ ਤੇ ਰਹੀ ਆ ਜੀ।
ਹਾਂ
ਪਹਿਲਣ ਵਹਿੜ ਸੀ ਨਾ ਜਦੋਂ, ਇੱਕੇ ਟੀਕੇ ਤੇ ਰਹੀ ਆ। ਤੇ ਹੁਣ ਇਹਨੂੰ ਸਾਲ ਹੋ ਗਿਆ ਕਾਕੇ।
ਹਾਂ ਹਾਂ ਸਾਲ ਹੋ ਗਿਆ।
ਆਹ ਵੱਛੀ ਇਹਦੀ ਆ, ਆਹ ਸਾਲ ਦੀ ਹੋ ਗਈ ਆ, ਵੱਛੀ ਪੂਰੀ ਚੰਗੀ ਆ, ਕੋਈ ਐ ਨਹੀਂ ਗੱਲਬਾਤ।
ਆਹ ਸਾਲ ਦੀ ਹੋ ਗਈ ਵੱਛੀ। ਹਾਂ ਹਾਂ,
ਤੇ ਇਹ ਮੰਨ ਲਓ ਪ੍ਰੋਪਰ ਹੀਟ 'ਚ ਨਹੀਂ ਆਉਂਦੀ ਜੀ ਗਾਂ, ਵੀ ਦੋ ਤਿੰਨ ਵਾਰੀ ਇਹ ਹੀਟ 'ਚ ਨਹੀਂ ਆਏਗੀ। ਦੋ ਵਾਰੀ ਇਹ ਤੇ ਦਵਾਈ ਵੀ ਭਰੀ ਆ, ਟੀਕਾ ਮੈਨੂੰ ਲੱਗਦਾ ਇੱਕ ਵਾਰੀ ਭਰਿਆ ਕਿ ਦੋ ਵਾਰੀ, ਦੋ ਤਿੰਨ ਵਾਰੀ ਟੀਕਾ ਭਰਿਆ।
ਦੋ ਤਿੰਨ ਵਾਰੀ ਭਰਤਾ ਸੀ।
ਹਾਂ, ਪਰ ਪ੍ਰੋਪਰ ਹੀਟ 'ਚ ਨਹੀਂ ਆਉਂਦੀ ਸੀ। ਸਾਨੂੰ ਇਹ ਸੀ, ਮੈਂ ਕਿਹਾ ਚੱਲ ਬਈ ਕੀ ਆ, ਜਾਂ ਤਾਂ ਹੀਟ 'ਚ ਖੁੱਲ੍ਹ ਕੇ ਆ ਜੇ ਤੇ ਜਾਂ ਬੋਲ ਪਏ ਜੀ। ਤੇ ਪਰ ਗਾਂ ਨਾ ਤਾਂ ਹੀਟ 'ਚ ਖੁੱਲ੍ਹ ਕੇ ਆਉਂਦੀ ਆ, ਕਿਉਂ ਤਾਂ ਨਹੀਂ ਆ ਰਹੀ ਕਿ ਸਿਹਤ ਨਹੀਂ ਸਹੀ ਗੀ ਗਾਂ ਦੀ। ਬਾਈ ਨੂੰ ਦੱਸਿਆ ਵੀ ਐ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂਗਾ। ਮੈਂ ਨਹੀਂ ਕਹਿੰਦਾ ਵੀ ਮੇਰੇ ਤੋਂ ਵੀ ਕਈ ਪਸ਼ੂ ਰਿਪੀਟਰ ਹੋ ਜਾਂਦੇ ਆ, ਪਰ ਸਿਹਤ ਪਸ਼ੂ ਦੀ ਸਹੀ ਹੋਵੇ ਫੇਰ ਆਪਾਂ ਜ਼ਿੰਮੇਵਾਰ ਆ ਵੀ ਯਾਰ ਪਸ਼ੂ ਤੇਰਾ ਰਿਪੀਟਰ ਆ ਬਾਈ। ਮੈਂ ਇਹਨੂੰ ਕਹਿ ਕੇ ਹਟਿਆ ਵੀ ਤੂੰ ਮੇਰੇ ਹਿਸਾਬ ਨਾਲ ਚੱਲ, ਗਾਂ ਤੇਰੀ ਗੱਭਣ ਹੋ ਜਾਊਗੀ।
ਤੇ ਇਹ ਇਹ ਦਿੱਕਤ ਆਉਂਦੀ ਹੈ ਜੀ ਗਾਵਾਂ ਤੇ ਮੱਝਾਂ 'ਚ ਆਪਾਂ ਨੂੰ ਫਰਕ ਮੰਨ ਕੇ ਚੱਲੋ ਸਿਹਤ ਦਾ ਵੀ ਫਰਕ ਰਹਿੰਦਾ ਹੀ ਹੈ ਤੇ ਖੁਰਾਕ ਦਾ ਵੀ ਗਾਵਾਂ ਦਾ ਫਰਕ ਪਾਉਣਾ ਹੀ ਪੈਣਾ ਆਪਾਂ ਨੂੰ, ਫੇਰ ਹੀ ਪਸ਼ੂ ਆਪਣੇ ਸਹੀ ਰਹਿਣਗੇ। ਗਾਂ ਨੂੰ ਬਹੁਤ ਕੁਛ ਚਾਹੀਦਾ। ਮੈਂ ਬਾਈ ਨੂੰ ਦੱਸ ਕੇ ਹਟਿਆ ਵੀ ਗਾਂ ਨਹੀਂ ਹੈ ਗੱਲ ਬਾਨੀ, ਇਹ ਕਹਿੰਦਾ ਵੀ ਆਪਾਂ ਗਾਵਾਂ ਛੱਡ ਦੇਣੀਆਂ, ਕਿਉਂ ਮੱਝ ਦੀ ਸਿਹਤ ਵੇਖ ਲਓ, ਮੱਝ ਪੂਰੀ ਵਧੀਆ ਤੇ ਗਾਂ ਨੂੰ ਇਹਨੂੰ ਕਾਕੇ ਮਿਨਰਲ ਮਿਕਸਚਰ ਤਾਂ ਕੋਈ ਵੀ ਨਹੀਂ ਪਾਇਆ ਕਦੇ, ਹਨਾ?
ਨਾ ਨਾ, ਕੁਛ ਵੀ ਨਹੀਂ। ਆਹ ਫੀਡ ਪਾਉਣੇ ਆ ਜਿਹੜੀ ਆਪਾਂ ਹੁਣ ਫੀਡ ਪਾਉਣੇ ਆਪਾਂ ਲਿਆ ਕੇ, ਆਹ ਫੀਡ ਪਾਈ ਦੀ ਆ ਹਰੇ, ਜਿਵੇਂ ਘਾਹ ਹੋ ਗਿਆ, ਪਹਿਲਾਂ ਜਵੀਂ ਸੀਗੀ, ਖਾਲ ਖੂਲ ਪਾਉਣੇ, ਖਾਲ ਲਾ ਦਿੰਦੇ ਆ।
ਹਾਂ, ਫਿਰ ਤਾਂ ਹੀ ਦਿੱਕਤ ਹੈ ਨਾ। ਹਾਂ ਹਾਂ, ਅੱਛਾ,
ਆਹ ਹੀ ਕੁਛ, ਫੀਡ ਤੋਂ ਬਿਨਾਂ ਹੋਰ ਦੂਜਾ ਦੂਜਾ ਨਹੀਂ ਕੋਈ ਗੋਲੀਆਂ ਗਾਲੀਆਂ ਜਾਂ ਕੋਈ ਹੋਰ ਕੁਛ ਵੀ ਨਹੀਂ ਪਾਇਆ ਗਾ।
ਫਿਰ ਤਾਂ ਹੀ ਦਿੱਕਤ ਆਉਂਦੀ ਹੈ ਨਾ ਇਹ। ਮੈਂ ਇਹਨੂੰ ਬਾਈ ਨੂੰ ਨਾ ਦਸ ਵਾਰੀ ਕਹਿ ਹਟਿਆ ਜੀ, ਮੈਂ ਕਿਹਾ ਵੀ ਰੈਗੂਲਰ ਪਾ ਬਾਈ ਬਿਨਾਂ ਕੋਈ ਨਾ ਕੁਛ, ਪਰ ਕੰਮਾਂ ਧੰਦਿਆਂ ਵਾਲਾ ਬੰਦਾ ਇੱਕ ਇਕੱਲਾ ਤੇ ਮੰਨ ਲਓ ਸਪਲੀਮੈਂਟ ਨਹੀਂ ਦਿੱਤਾ ਗਿਆ ਗਾ ਗਾਂ ਨੂੰ ਉਵੇਂ। ਪਰ ਹੁਣ ਮੈਂ ਉਹਨੂੰ ਪੂਰਾ ਕਰੜਾ ਕਰਕੇ ਕਿਹਾ, ਮੈਂ ਕਿਹਾ ਯਾਰ ਵੀ ਇਹ 'ਚ ਮੇਰਾ ਵੀ ਮੇਰੀ ਵੀ ਬੇਇੱਜ਼ਤੀ ਵਾਲੀ ਗੱਲ ਆ ਵੀ ਤੂੰ ਚੰਗੀ ਤਰ੍ਹਾਂ ਇਹਨੂੰ ਖੁਰਾਕ ਪਾ, ਫੇਰ ਹੀ ਇਹਨੇ ਗਾਂ ਨੇ ਗੱਭਣ ਹੋਣਾ। ਵੇਖੋ ਜੇ ਸਿਹਤ ਵਧੀਆ, ਹੈਲਥ ਵਧੀਆ, ਫੇਰ ਹੀ ਇਹਨੇ ਗੱਭਣ ਹੋਣਾ, ਨਹੀਂ ਨਹੀਂ ਹੋਣਾ ਗਾ ਜੀ। ਥੋੜ੍ਹੀ ਜਿਹੀ ਸਿਹਤ ਦੀ ਮਾੜੀ ਆ ਤਾਂ ਹੀ ਇੰਨਾ ਟਾਈਮ ਟਪਾ ਗਈ ਹੈ ਗਾਂ। ਤੇ ਆਹ ਵੱਛੀ ਵਹਿੜਾਂ, ਆਹ ਵਹਿੜ ਨੇ ਵੇਖ ਲਓ ਤੁਸੀਂ ਸਾਲ 'ਚ ਬਣ ਜਾਣਾ ਸੀਗਾ, ਤੇ ਇਹ ਵੀ ਇਹਦੀ ਸਿਹਤ ਵੀ ਡਾਊਨ ਹੈ। ਤੇ ਇਹਦੇ ਪਸ਼ੂ ਜਿਹੜੇ ਮੱਝਾਂ ਉਹਨਾਂ ਦੀ ਸਿਹਤ ਵਧੀਆ, ਹੁਣ ਕੱਟੀ ਠੀਕ ਆ, ਵੈਸੇ ਤਾਂ ਉਮਰ ਦੇ ਹਿਸਾਬ ਨਾਲ ਇਹ ਵੀ ਚੰਗੀ ਨਹੀਂ ਕਹਿ ਸਕਦੇ ਆਪਾਂ। ਕਿੰਨੀ ਉਮਰ ਹੋਈ ਕਾਕੇ ਇਹਦੀ?
ਇਹ ਸਵਾ ਕੁ ਸਾਲ ਦੀ ਹੋ ਗਈ।
ਸਵਾ ਸਾਲ ਦੀ ਹੋ ਗਈ ਆ ਜੀ। ਆ ਵੇਖ ਲਓ ਤੁਸੀਂ ਵੀ ਉਹ ਉਸ ਹਿਸਾਬ ਨਾਲ ਇਹ ਛੋਟੀ ਆ, ਵੀ ਥੋੜ੍ਹਾ ਜਿਹਾ ਖੁਰਾਕ ਦਾ ਧਿਆਨ ਦੇਣਾ ਪੈਣਾ, ਫੇਰ ਹੀ ਗੱਲ ਬਣਨੀ ਆ। ਤੇ ਮੈਂ ਬਾਈ ਨੂੰ ਦੱਸਿਆ ਵੀ ਮੱਝਾਂ ਤੋਂ ਨਾਲ ਆਪਾਂ ਗਾਵਾਂ ਨੂੰ ਕੰਪੇਅਰ ਨਹੀਂ ਕਰ ਸਕਦੇਗੇ। ਤੇ ਮੱਝਾਂ ਵਾਲਾ ਜਿਹੜਾ ਸਿਸਟਮ ਹੈ, ਮੱਝਾਂ ਤੇ ਤਾਂ ਚੰਮ ਹੀ ਚੜ੍ਹ ਜਾਂਦਾ ਜੀ। ਚਾਰ ਤਾਂ ਨਹੀਂ ਪਾਉਂਦਾ ਤੂੰ, ਹਨਾ?
ਨਹੀਂ, ਚਾਰ ਨਹੀਂ ਮੈਂ ਪਾਏ ਨਹੀਂ।
ਚਾਰ ਨਹੀਂ ਪਾਉਂਦਾ। ਹਾਂ, ਜੇ ਚਾਰ ਚਲੋ ਇੱਥੇ ਵੈਸੇ ਚਾਰ ਦੀ ਇਹਨੂੰ ਲੋੜ ਵੀ ਹੈ, ਇਹਦਾ weight ਵੱਧ ਜਾਊਗਾ। ਊਂ ਚਾਰ ਰਿਪੀਟ ਬਰੀਡਿੰਗ ਵੀ ਕਰਦਾ ਜ਼ਿਆਦਾ ਵਜਨ ਵਧਾਉਣ ਦਾ ਮੱਝਾਂ ਦਾ ਤਾਂ, ਤੇ ਪਰ ਇਹ ਜਿਵੇਂ ਗਾਂ ਨੂੰ ਚਾਰ ਪੈ ਜੇ ਤਾਂ ਇਹ weight ਵਧਾ ਦੂ ਇਹਦਾ, ਠੀਕ ਹੈ ਨਾ? weight ਵਧੂਗਾ ਤਾਂ ਇਹ ਗੱਭਣ ਹੋਊਗੀ ਜੀ ਗਾਂ, ਤੇ ਨਹੀਂ ਇਹਨੇ ਗੱਭਣ ਨਹੀਂ ਹੋਣਾ ਗਾ। ਮੈਂ ਬਾਈ ਨੂੰ ਪਹਿਲਾਂ ਦੱਸ ਕੇ ਹਟਿਆ ਬਈ ਇੱਥੇ ਥੋੜ੍ਹੀ ਜਿਹੀ ਅਵੇਅਰਨੈਸ ਹੈਗੀ ਆ ਬਾਈ 'ਚ। ਤੇ ਇਹ ਚੱਕਰ ਹੁੰਦਾ ਜੀ ਵੀ ਰਿਪੀਟ ਬਰੀਡਿੰਗ ਦੇ ਕਈ ਕਾਰਨ ਬਣ ਜਾਂਦੇ ਆ, ਤੇ ਇਹਦਾ weight ਘੱਟ ਕਰਕੇ ਇਹ ਗਾਂ ਗੱਭਣ ਨਹੀਂ ਹੋ ਰਹੀਗੀ। ਤੇ ਦੋ ਤਿੰਨ ਵਾਰੀ, ਦੋ ਵਾਰੀ ਮੈਨੂੰ ਲੱਗਦਾ ਸ਼ਾਇਦ ਸੀਮਨ ਇਹਦੇ ਲਾਤਾ, ਦੋ ਤਿੰਨ ਵਾਰੀ ਦਵਾਈ ਵੀ ਭਰਤੀ, ਪਰ ਹੀਟ 'ਚ ਪ੍ਰੋਪਰ ਨਹੀਂ ਆਉਂਦੀ ਗੀ, ਥੋੜ੍ਹੀਆਂ ਜਿਹੀਆਂ ਤਾਰਾਂ ਕਰਦੀ। ਹੁਣ ਹੀਟ 'ਚ ਆਈ ਸੀਗੀ ਤੇ ਹੁਣ ਇਹਨਾਂ ਨੇ ਮੈਨੂੰ ਦੱਸਿਆ ਨਹੀਂ ਗਾ। ਅੱਜ ਚੈੱਕ ਕੀਤੀ ਆ ਪਰ ਖਾਲੀ ਆ, ਦੋ ਢਾਈ ਮਹੀਨਿਆਂ ਤੇ ਚੈੱਕ ਕੀਤੀ ਆ, ਅੱਜ ਖਾਲੀ ਨਿਕਲ ਗਈ ਗਾਂ ਇਹ, ਤਾਂ ਕਰਕੇ ਖਾਲੀ ਆ ਵੀ ਮੰਨ ਕੇ ਚਲੋ ਸਿਹਤ ਵੱਲੋਂ ਗਾਂ ਥੋੜ੍ਹੀ ਜਿਹੀ ਡਾਊਨ ਆ। ਧੰਨਵਾਦ ਜੀ, ਸ਼ੇਅਰ ਕਰੋ ਜੀ ਵੀਡੀਓ ਨੂੰ ਤੇ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ ਆਪਣੇ ਨੂੰ। ਧੰਨਵਾਦ।